ਜਿਹੜੀਆਂ ਜ਼ਮੀਨਾਂ ਜਿੱਦਾਂ ਸਿੱਧਵਾਂ ਕਨਾਲ ਦੇ ਨਾਲ ਜਿਹਦੀ ਆਪਾਂ ਗੱਲ ਕਰ ਰਹੇ ਹਾਂ ਪਈਆਂ ਨੇ, ਉੱਥੇ ਜਿਹੜੀ ਤਾਂ ਪੱਕੇ ਵਾਲੀ ਸੜਕ ਹੈ ਜਿਹੜੀ ਦੋਰਾਹੇ ਨੂੰ ਜਾਂਦੀ ਹੈ ਤੇ ਰੋਡ ਬਣੀ ਹੋਈ ਹੈ, ਉਹ GLADA ਇਹ ਕਹਿ ਰਿਹਾ ਕਿ ਦੋਨੋਂ ਪਾਸਿਆਂ ਦੇ ਸੌ ਸੌ ਫੁੱਟ ਛੱਡਣ ਦੀ ਪਰਮਿਸ਼ਨ ਹੈ।
ਹੂੰ। ਜੀ। ਠੀਕ ਹੈ।
ਜਿੱਦਾਂ ਉੱਧਰ ਸੜਕ ਬਣੀ ਹੈ ਉੱਦਾਂ ਹੀ ਇੱਧਰ ਸੜਕ ਬਣਨੀ ਹੈ। ਇਸ ਕਰਕੇ ਜੇ ਤੁਸੀਂ ਫੈਕਟਰੀ ਲਾਉਣੀ ਹੈ ਤਾਂ ਤੁਸੀਂ ਨਹਿਰ ਦੇ ਕਿਨਾਰੇ ਤੋਂ ਸੌ ਫੁੱਟ ਜ਼ਮੀਨ ਆਪਣੀ ਛੱਡੋ।
ਹੂੰ। ਠੀਕ ਹੈ।
ਫਿਰ ਉਸ ਤੋਂ ਬਾਅਦ ਡਿਪਾਰਟਮੈਂਟ ਆਫ ਫੈਕਟਰੀ ਨੂੰ ਪੁੱਛਿਆ ਵੀ ਤੁਹਾਡੀ ਵੀ ਕੋਈ ਸ਼ਰਤ ਹੈ ਕਿ ਉਹ ਕਹਿੰਦੇ ਵੀਹ ਫੁੱਟ ਸਾਡੀ ਵੀ ਸ਼ਰਤ।
ਠੀਕ ਹੈ।
ਯਾਨੀ ਕਿ ਜੇ ਅਸੀਂ ਅੱਜ ਫੈਕਟਰੀ ਬਣਾਉਣੀ ਹੈ ਤਾਂ ਨਹਿਰ ਦਾ ਜਿਹੜਾ ਕਿਨਾਰਾ ਹੈ ਉਸ ਤੋਂ ਇੱਕ ਸੌ ਵੀਹ ਫੁੱਟ ਤੱਕ ਅਸੀਂ ਕੋਈ ਕੰਸਟਰਕਸ਼ਨ ਨਹੀਂ ਕਰ ਸਕਦੇ, ਨਾ ਹੀ ਅਸੀਂ ਉਹਦੇ ਉੱਤੇ ਕੋਈ ਦੀਵਾਰ ਬਣਾ ਸਕਦੇ ਹਾਂ, ਉਹ ਛੱਡਣੀ ਪਏਗੀ ਜਿਹੜੀ ਕਿ ਕਰੋੜਾਂ ਦੀ ਜ਼ਮੀਨ ਹੈ। ਜਦੋਂ ਉਹਨਾਂ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਬਈ ਉੱਥੇ ਜਿਹੜੇ ਪ੍ਰੋਜੈਕਟ ਬਣ ਰਹੇ ਨੇ ਬੜੇ ਬੜੇ, ਜਿਹੜੇ ਕਿ ਅੱਜ ਸੌ ਸੌ ਦੋ ਦੋ ਸੌ ਕਰੋੜ ਦੇ ਪ੍ਰੋਜੈਕਟ ਨੇ, ਉਹ ਸਾਰੇ ਹੀ ਨਹਿਰ ਤੋਂ ਹਾਰਡਲੀ ਵੀਹ ਫੁੱਟ ਵੀ ਨਹੀਂ ਜਿਹੜਾ ਉਹਨਾਂ ਨੇ ਰਸਤਾ ਛੱਡਿਆ।
ਹੂੰ।
ਜਿਹੜਾ ਕਾਰਪੋਰੇਸ਼ਨ ਵਾਲਾ ਪੋਰਸ਼ਨ ਹੈ ਉੱਥੇ ਤਾਂ ਕੋਈ ਪਲੈਨਿੰਗ ਹੀ ਨਹੀਂ।
ਹੂੰ।
ਮੰਨ ਲਓ ਇੱਕ ਸੜਕ ਅਸੀਂ ਦੋਰਾਹੇ ਤੋਂ ਸ਼ੁਰੂ ਕਰ ਲਈ, ਉਸ ਤੋਂ ਤਿੰਨ ਕਿਲੋਮੀਟਰ ਬਾਅਦ ਕਾਰਪੋਰੇਸ਼ਨ ਆ ਜਾਣੀ, ਉਹਦੇ ਵਿੱਚ ਵੀਹ ਫੁੱਟ ਤੇ ਕੰਸਟਰਕਸ਼ਨ ਕਰਾ ਰਹੀ ਹੈ।
ਜੀ।
ਉਹ ਜਦੋਂ ਤੁਸੀਂ ਅੱਗੇ ਚਲੇ ਜਾਓਗੇ ਮਾਡਲ ਟਾਊਨ ਦਾ ਏਰੀਆ ਆ ਜਾਂਦਾ, ਉੱਥੇ ਫਿਰ ਥੋੜ੍ਹੀ ਜਿਹੀ ਵਾਈਡ ਰਹਿ ਜਾਂਦੀ, ਗ੍ਰੀਨ ਬੈਲਟ ਬਣੀ ਹੋਈ ਹੈ ਉੱਥੇ, ਤੇ ਉੱਥੇ ਜ਼ਮੀਨ ਛੱਡੀ ਹੋਈ ਹੈ।
ਜੀ। ਜੀ।
ਇਸ ਕਰਕੇ ਅਸੀਂ ਇਹਨਾਂ ਨੂੰ ਇਹ ਰਿਕੁਐਸਟ। ਦੂਸਰੀ ਗੱਲ ਇਹ ਹੈ ਕਿ ਕੋਈ ਵੀ ਜ਼ਮੀਨ ਕਿਸੇ ਪ੍ਰੋਜੈਕਟ ਵਾਸਤੇ ਗਵਰਨਮੈਂਟ ਐਕਵਾਇਰ ਕਰਦੀ ਹੈ ਤਾਂ ਉਹਦਾ ਕੋਈ ਪੈਸਾ ਮਿਲਦਾ।
ਹੂੰ।
ਤੇ ਤੁਸੀਂ ਸੜਕ ਬਣਾਉਣੀ ਹੈ, ਸੜਕ ਚੌੜੀ ਕਰਨੀ ਹੈ, ਤੇ ਤੁਸੀਂ ਜ਼ਮੀਨ ਛੱਡਣੀ ਹੈ। ਅੱਜ ਉਹ ਘੱਟੋ ਘੱਟ ਕਰੋੜਾਂ 'ਚ ਜ਼ਮੀਨ ਹੈ ਜਿਹੜੀ ਛੱਡਣੀ ਪੈਣੀ ਹੈ, ਲੇਕਿਨ ਉਹਦਾ ਕੋਈ ਮੁਆਵਜ਼ਾ ਸਾਨੂੰ ਨਹੀਂ ਮਿਲਿਆ।
ਹੂੰ।
ਸਾਡੇ ਕੋਲ ਅੰਡਰਟੇਕਿੰਗ ਲੈ ਲਓ, ਕੱਲ੍ਹ ਨੂੰ ਅਸੀਂ ਉੱਥੇ ਇੱਦਾਂ ਦਾ ਟੈਂਪਰੇਰੀ ਸਟਰਕਚਰ ਬਣਾ ਦਾਂਗੇ ਤਾਂ ਕਿ ਕੱਲ੍ਹ ਨੂੰ ਸੜਕ ਬਣਨੀ ਪਵੇ ਤਾਂ ਅਸੀਂ ਛੱਡ ਦਾਂਗੇ।
ਜੀ। ਹੂੰ।
ਉਹ ਕਹਿੰਦੇ ਨਹੀਂ ਜੀ ਬਿਲਕੁਲ ਤੁਹਾਡਾ ਨਕਸ਼ੇ ਨਹੀਂ ਪਾਸ ਹੈ, ਤੁਸੀਂ ਜਦ ਤੱਕ ਆਪਣੀ ਕੰਧ ਇੱਕ ਸੌ ਵੀਹ ਫੁੱਟ ਪਿੱਛੇ ਨਹੀਂ ਹਟਾ ਕੇ ਬਣਾ ਦਿੰਦੇ ਨਹਿਰ ਤੋਂ, ਉਦੋਂ ਤੱਕ ਤੁਹਾਨੂੰ ਕੋਈ ਪਰਮਿਸ਼ਨ ਵੀ ਨਹੀਂ ਮਿਲ ਸਕਦੀ।
ਹੂੰ। ਹੂੰ।
ਇਸ ਕਰਕੇ ਜਦ ਕਿ ਦੂਜੇ ਪਾਸੇ ਵੀਹ ਫੁੱਟ ਦੇ ਉੱਪਰ ਬੜੇ ਬੜੇ ਸ਼ੋਰੂਮ ਬਣ ਗਏ।
ਜੀ।
ਲੇਕਿਨ ਸਿਰਫ ਇੱਕ ਗੱਲ ਹੈ ਕਿ ਦੇਖੋ ਗੱਲ ਇਹ ਹੈ ਕਿ ਬਿਲਕੁਲ ਉੱਥੇ ਹੁਣ ਤੁਸੀਂ ਦੇਖੋ ਜਿਹੜਾ ਬਹੁਤ ਬੜਾ ਇੱਕ ਆਸਾਰਾਮ ਦਾ ਆਸ਼ਰਮ ਹੈ, ਤੁਸੀਂ ਦੇਖੋ ਵੀ ਨਹਿਰ ਤੋਂ ਵੀਹ ਫੁੱਟ 'ਤੇ ਬਣਿਆ ਹੋਇਆ।
ਕਿਉਂਕਿ ਜੋ ਸੌ ਫੁੱਟ ਸੜਕ ਬਣਨੀ ਹੈ ਤਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣਨੀ ਹੈ। ਹੂੰ।
ਉਸ ਤੋਂ ਅੱਗੇ ਬਹੁਤ ਫੈਕਟਰੀਆਂ, ਅਕਾਲ ਅਕੈਡਮੀ ਕਾਲਜ ਬਣਿਆ ਹੋਇਆ ਬੱਚਿਆਂ ਦਾ, ਬਹੁਤ ਬੜੀ ਯੂਨੀਵਰਸਿਟੀ ਬਣੀ ਹੋਈ ਹੈ, ਉਹ ਵੀ ਵੀਹ ਫੁੱਟ 'ਤੇ ਬਣੀ ਹੈ ਨਹਿਰ 'ਤੇ। ਤੁਸੀਂ ਐਡੀ ਵੱਡੀ ਜਿਹੜੀਆਂ ਬਿਲਡਿੰਗਾਂ ਬਣੀਆਂ ਹੋਈਆਂ ਉਹਨਾਂ ਨੂੰ ਕਿੱਥੋਂ ਤੋੜ ਦੋਗੇ?
ਹੂੰ।
ਸਕੂਲ ਕਾਲਜ ਨੇ, ਅਕੈਡਮੀਜ਼ ਨੇ, ਤੁਹਾਡੇ ਧਾਰਮਿਕ ਸੰਸਥਾਨ ਬਣੇ ਹੋਏ ਨੇ, ਬਹੁਤ ਫੈਕਟਰੀਆਂ ਬਣੀਆਂ ਹੋਈਆਂ ਉੱਥੇ, ਔਰ ਕਾਰਪੋਰੇਸ਼ਨ ਨੇ ਫਿਰ ਵੀਹ ਵੀਹ ਫੁੱਟ 'ਤੇ ਸਾਰੀਆਂ ਫੈਕਟਰੀਆਂ ਲਗਾ ਦਿੱਤੀਆਂ।
ਹੂੰ। ਹੂੰ।
ਇਸ ਕਰਕੇ ਸਿੰਗਲ ਰੂਲ ਹੋਣਾ ਚਾਹੀਦਾ, ਜਾਂ ਤਾਂ ਸਾਰਿਆਂ ਵਾਸਤੇ ਵੀਹ ਫੁੱਟ ਹੋਵੇ ਤੇ ਜਾਂ ਸਾਰਿਆਂ ਵਾਸਤੇ ਇੱਕ ਸੌ ਵੀਹ ਫੁੱਟ ਹੋਵੇ।
ਨਹੀਂ, ਫਿਰ ਦੋਹਰਾ ਮਾਪਦੰਡ ਕਿਉਂ ਹੈ ਵੀ ਕਾਰਪੋਰੇਸ਼ਨ ਹੋਰ?
ਇਹ ਦੋਹਰਾ ਮਾਪਦੰਡ ਦੋਹਰਾ ਮਾਪਦੰਡ ਇਸ ਕਰਕੇ ਹੈ ਜੀ ਕਿ ਕੋਈ ਇਹਨਾਂ ਦੀ ਆਪਸ ਦੇ ਵਿੱਚ ਤਾਲਮੇਲ ਨਹੀਂ ਹੈ।
ਹੂੰ।
ਔਰ ਦੂਜੀ ਗੱਲ ਹੈ ਕਿ ਜਿਹਦਾ ਜਿਹਦਾ ਅਫਸਰ ਨੂੰ ਪੈਸੇ ਮਿਲ ਜਾਂਦੇ ਨੇ ਉਹ ਉੱਧਰ ਦੇ ਕੰਮ ਕਰਦਾ, ਸਾਫ਼ ਗੱਲ।
ਹੂੰ।
Jan Hetaishi, ਟੀ ਆਰ ਪੀ नहीं भरोसा आपका।
ਲੁਧਿਆਣਾ ਜਿਸ ਨੂੰ ਸਨਅਤੀ ਸ਼ਹਿਰ ਕਿਹਾ ਜਾਂਦਾ, ਵੱਡੀ ਵੱਡੀ ਇੰਡਸਟਰੀਆਂ ਲੁਧਿਆਣੇ ਦੇ ਵਿੱਚ ਨੇ ਤੇ ਉਹ ਇੰਡਸਟਰੀਆਂ ਨਿਵੇਸ਼ ਵੀ ਬਹੁਤ ਥਾਵਾਂ ਤੇ ਕਰਦੀਆਂ ਨੇ ਅਤੇ ਕਈਆਂ ਨੇ ਪਹਿਲਾਂ ਤੋਂ ਹੀ ਨਿਵੇਸ਼ ਕੀਤੀ ਉਹਨਾਂ ਦੀਆਂ ਜਾਇਦਾਦਾਂ ਹੁੰਦੀਆਂ ਨੇ, ਪਰ ਜਦੋਂ ਉਹਨਾਂ ਦੀ ਬਣਾਉਣ ਦੀ ਗੱਲ ਆਉਂਦੀ ਹੈ ਤਾਂ ਬਹੁਤ ਸਾਰੇ ਡਿਪਾਰਟਮੈਂਟਸ ਤੋਂ ਪਰਮਿਸ਼ਨਸ ਵੀ ਲੈਣੀਆਂ ਪੈਂਦੀਆਂ ਨੇ ਔਰ ਹਰ ਡਿਪਾਰਟਮੈਂਟ ਦੀ ਅਲੱਗ ਇੱਕ ਸਟ੍ਰੈਟਜੀ ਹੁੰਦੀ ਹੈ, ਇੱਕ ਅਲੱਗ ਉਸ ਦੇ ਰੂਲਸ ਐਂਡ ਰੈਗੂਲੇਸ਼ਨ ਹੁੰਦੇ ਆ ਕਿ ਕਿੰਨੇ ਕਿੰਨੇ ਫੁੱਟ ਉਸ ਥਾਂ ਤੋਂ ਜ਼ਮੀਨ ਨੂੰ ਛੱਡਣਾ ਹੈ। ਜੇਕਰ ਹੁਣ ਅਸੀਂ ਐਗਜ਼ਾਮਪਲ ਦੇ ਤੌਰ ਤੇ ਜੇਕਰ ਗੱਲ ਕਰੀਏ, ਜਿਸ ਜਗ੍ਹਾ ਦੀ ਅਸੀਂ ਗੱਲ ਕਰਨ ਲੱਗੇ ਹਾਂ, ਲੁਧਿਆਣਾ ਦੀ ਸਿੱਧਵਾਂ ਨਹਿਰ ਜੋ ਲਹਾਰੇ ਵੱਲ ਨੂੰ ਜਾਂਦੀ ਹੈ, ਦੋਰਾਹੇ ਵੱਲ ਨੂੰ ਜਾਂਦੀ ਹੈ, ਉਸ ਨਹਿਰ ਤੇ ਬਹੁਤ ਸਾਰੀਆਂ ਇਨਵੈਸਟਮੈਂਟਸ, ਨਵੀਆਂ ਕਲੋਨੀਆਂ, ਨਵੀਆਂ ਮਾਰਕੀਟਸ ਜਿਹੜੀਆਂ ਨੇ, ਉਹਨਾਂ ਦੇ ਪ੍ਰੋਜੈਕਟ ਜਿਹੜੇ ਨੇ ਇਸ ਸਮੇਂ ਚੱਲ ਰਹੇ ਨੇ। ਪਰ ਜਿਹੜੇ ਲੋਕਾਂ ਦੀ ਪਹਿਲਾਂ ਤੋਂ ਜ਼ਮੀਨਾਂ ਉੱਥੇ ਪਈਆਂ ਨੇ, ਜਦੋਂ ਉਹਨਾਂ ਨੇ ਕੁਝ ਬਣਾਉਣਾ ਹੋਵੇ ਤਾਂ ਉੱਥੇ ਕੁਝ ਹੋਰ ਉਹਨਾਂ ਨੂੰ ਰੂਲਸ ਕਹੇ ਜਾਂਦੇ ਨੇ। ਉੱਥੋਂ ਕਿਹਾ ਜਾਂਦਾ ਕਿ ਬਹੁਤ ਜ਼ਿਆਦਾ ਜ਼ਮੀਨ ਜਿਹੜੀ ਹੈ ਉਹ ਛੱਡਣੀ ਹੈ। ਪਰ ਜਿਹੜੀਆਂ ਮਾਰਕੀਟਸ ਨੇ ਜਿਹੜੀਆਂ ਹੁਣ ਬਣ ਰਹੀਆਂ ਨੇ, ਉਹਨਾਂ ਨੇ ਬਿਲਕੁਲ ਨਹਿਰ ਦੇ ਉੱਤੇ ਜਿਹੜੀਆਂ ਨੇ ਆਪਣੀਆਂ ਮਾਰਕੀਟਸ, ਆਪਣੀਆਂ ਕਲੋਨੀਜ਼ ਜਿਹੜੀਆਂ ਨੇ ਬਣਾਈਆਂ ਹੋਈਆਂ ਨੇ। ਵਿਸਥਾਰ 'ਚ ਇਹਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਲੁਧਿਆਣੇ ਦੇ ਉੱਘ ਉੱਘੇ ਕਾਰੋਬਾਰੀ ਬਦੀਸ਼ ਜਿੰਦਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਜਿਸ ਤਰ੍ਹਾਂ ਤੁਹਾਡੇ ਨਾਲ ਗੱਲ ਹੋਈ ਸੀਗੀ, ਤੁਸੀਂ ਦੱਸਿਆ ਕਿ ਤੁਹਾਡੀ ਇੱਕ ਸਿੱਧਵਾਂ ਕਨਾਲ ਤੇ ਦੋਰਾਹੇ ਵੱਲ ਨੂੰ ਜਿਹੜੀ ਸੜਕ ਜਾਂਦੀ ਹੈ ਉੱਥੇ ਕੋਈ ਜ਼ਮੀਨ ਹੈ ਤੇ ਤੁਸੀਂ ਡਿਪਾਰਟਮੈਂਟ ਨੇ ਤੁਹਾਨੂੰ ਕਿਹਾ ਕਿ ਉੱਥੋਂ ਕਾਫੀ ਜਗ੍ਹਾ ਛੱਡਣੀ ਪੈਣੀ ਹੈ। ਕਿੰਨੀ ਜ਼ਮੀਨ ਉਹਨਾਂ ਨੇ ਕਿਹਾ ਤੇ ਪੂਰਾ ਮਾਮਲਾ ਕੀ ਹੈ?
ਦੇਖੋ, ਗੱਲ ਇੱਦਾਂ ਹੈ ਕਿ ਲੁਧਿਆਣੇ ਦਾ ਇੱਕ ਮਾਸਟਰ ਪਲਾਨ ਦੋ ਹਜ਼ਾਰ ਸੱਤ ਦੇ ਵਿੱਚ ਬਣਿਆ ਸੀ, ਜਿਹਨੂੰ ਕਿ ਦੋ ਹਜ਼ਾਰ ਸੱਤ ਦੋ ਹਜ਼ਾਰ ਇੱਕੀ ਕਿਹਾ ਜਾਂਦਾ ਸੀ ਪਹਿਲਾਂ, ਕਿਉਂਕਿ ਉਹਦੀ ਇੰਪਲੀਮੈਂਟੇਸ਼ਨ ਦੀ ਜਿਹੜੀ ਡੇਟ ਸੀ ਦੋ ਹਜ਼ਾਰ ਇੱਕੀ ਸੀ।
ਹੂੰ ਹੂੰ
ਫਿਰ ਉਹ ਮਾਸਟਰ ਪਲਾਨ ਦੀ ਜਿਹੜੀ ਡੇਟ ਆ ਦੋ ਹਜ਼ਾਰ ਸੱਤ ਦੋ ਹਜ਼ਾਰ ਇਕੱਤੀ ਕਰ ਦਿੱਤੀ ਗਈ, ਕਿਉਂਕਿ ਕੁਛ ਉਹਦੇ 'ਚ ਰਹਿ ਗਿਆ ਸੀ।
ਠੀਕ ਹੈ।
ਹੁਣ ਜਿਹੜੀਆਂ ਜ਼ਮੀਨਾਂ ਜਿੱਦਾਂ ਸਿੱਧਵਾਂ ਕਨਾਲ ਦੇ ਨਾਲ ਜਿਹਦੀ ਆਪਾਂ ਗੱਲ ਕਰ ਰਹੇ ਹਾਂ ਪਈਆਂ ਨੇ, ਉੱਥੇ ਜਿਹੜੀ ਤਾਂ ਪੱਕੇ ਵਾਲੀ ਸੜਕ ਹੈ ਜਿਹੜੀ ਦੋਰਾਹੇ ਨੂੰ ਜਾਂਦੀ ਹੈ ਤੇ ਰੋਡ ਬਣੀ ਹੋਈ ਹੈ, ਉਹ GLADA ਇਹ ਕਹਿ ਰਿਹਾ ਕਿ ਦੋਨੋਂ ਪਾਸੇ ਇਹਦਾ ਸੌ ਸੌ ਫੁੱਟ ਛੱਡਣ ਦੀ ਪ੍ਰੋਵੀਜ਼ਨ ਹੈ, ਕਿ ਜਿੱਦਾਂ ਉੱਧਰ ਸੜਕ ਬਣੀ ਹੈ ਉੱਦਾਂ ਹੀ ਇੱਧਰ ਸੜਕ ਬਣਨੀ ਹੈ।
ਹੂੰ ਜੀ। ਠੀਕ ਹੈ।
ਇਸ ਕਰਕੇ ਜੇ ਤੁਸੀਂ ਫੈਕਟਰੀ ਲਾਉਣੀ ਹੈ ਤਾਂ ਤੁਸੀਂ ਨਹਿਰ ਦੇ ਕਿਨਾਰੇ ਤੋਂ ਸੌ ਫੁੱਟ ਜ਼ਮੀਨ ਆਪਣੀ ਛੱਡੋ।
ਹੂੰ ਠੀਕ ਹੈ।
ਫਿਰ ਉਸ ਤੋਂ ਬਾਅਦ ਡਿਪਾਰਟਮੈਂਟ ਆਫ ਫੈਕਟਰੀਜ਼ ਨੂੰ ਪੁੱਛਿਆ ਵੀ ਤੁਹਾਡੀ ਵੀ ਕੋਈ ਸ਼ਰਤ ਹੈ ਕਿ ਉਹ ਕਹਿੰਦੇ ਜੀ ਵੀਹ ਫੁੱਟ ਸਾਡੀ ਵੀ ਸ਼ਰਤ ਹੈ, ਯਾਨੀ ਕਿ ਜੇ ਅਸੀਂ ਅੱਜ ਫੈਕਟਰੀ ਬਣਾਉਣੀ ਹੈ ਤਾਂ ਨਹਿਰ ਦਾ ਜਿਹੜਾ ਕਿਨਾਰਾ ਹੈ ਉੱਥੋਂ ਇੱਕ ਸੌ ਵੀਹ ਫੁੱਟ ਤੱਕ ਅਸੀਂ ਕੋਈ ਕੰਸਟਰਕਸ਼ਨ ਨਹੀਂ ਕਰ ਸਕਦੇ, ਨਾ ਹੀ ਅਸੀਂ ਉਹਦੇ 'ਤੇ ਕੋਈ ਦੀਵਾਰ ਬਣਾ ਸਕਦੇ ਹਾਂ, ਉਹਨੂੰ ਛੱਡਣੀ ਪਏਗੀ ਜਿਹੜੀ ਕਿ ਕਰੋੜਾਂ ਦੀ ਜ਼ਮੀਨ ਬਣਦੀ ਹੈ।
ਠੀਕ ਹੈ। ਹੂੰ ਠੀਕ ਹੈ।
ਔਰ ਦੂਜੇ ਪਾਸੇ ਇਹ ਕਿ ਦੋ ਹਜ਼ਾਰ ਸੱਤ ਦਾ ਮਾਸਟਰ ਪਲਾਨ, ਅੱਜ ਤੱਕ ਉੱਥੇ ਛੋਟੀ ਸੜਕ ਵੀ ਨਹੀਂ ਬਣੀ।
ਹੂੰ
ਉੱਥੇ ਬਹੁਤ ਸਾਰੀਆਂ ਫੈਕਟਰੀਆਂ ਜਿਹੜੀਆਂ ਨੇ ਪਹਿਲਾਂ ਹੀ ਉਹ ਉਹਦੇ ਉੱਪਰ ਲੱਗ ਚੁੱਕੀਆਂ ਨਹਿਰ ਦੇ ਬਿਲਕੁਲ ਦਸ ਫੁੱਟ, ਪੰਦਰਾਂ ਫੁੱਟ, ਵੀਹ ਫੁੱਟ ਤੋਂ, ਔਰ ਉੱਥੇ ਕੋਈ ਪ੍ਰੋਵੀਜ਼ਨ ਨਹੀਂ ਹੈ, ਕਿਉਂਕਿ ਅੱਜ ਵੀਹ ਸਾਲ ਹੋ ਗਏ ਉਸ ਮਾਸਟਰ ਪਲੈਨਿੰਗ ਨੂੰ ਕੀਤੀ ਨੂੰ, ਤਾਂ ਅੱਜ ਤੱਕ ਜੋ ਸੜਕ ਬਣੀ ਨਹੀਂ ਤੇ ਮੈਨੂੰ ਲੱਗਦਾ ਨਹੀਂ ਕਿ ਅੱਗੇ ਵੀ ਉੱਥੇ ਹੋ ਸਕਦੀ ਹੈ।
ਹੂੰ
ਦੂਜੀ ਗੱਲ ਇਹ ਆ ਗਈ ਕਿ ਲੁਧਿਆਣਾ ਦਾ ਮਾਸਟਰ ਪਲਾਨ ਇੱਕ ਬਣਿਆ, GLADA ਦੇ ਅਲੱਗ ਨੋਰਮਸ ਹੈ, ਮਿਊਨਿਸਪਲ ਕਾਰਪੋਰੇਸ਼ਨ ਦੇ ਅਲੱਗ ਨੋਰਮਸ ਹੈ, ਕਿਉਂਕਿ ਜਿਹੜਾ ਪੋਰਸ਼ਨ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਦਰ ਆਉਂਦਾ, ਜਿਹੜਾ ਕਿ GLADA ਤੋਂ ਬਾਹਰ ਹੈ, ਮਿਊਨਿਸਪਲ ਕਾਰਪੋਰੇਸ਼ਨ ਤੋਂ ਬਾਹਰ GLADA ਆ ਜਾਂਦੀ ਹੈ, ਤੇ ਕਈ ਜ਼ਮੀਨਾਂ ਜਿਹੜੀਆਂ ਨੇ ਉਹ ਬਿਲਕੁਲ ਟੱਚ ਕਰਦੀਆਂ ਨੇ ਬਾਉਂਡਰੀ ਦੇ ਵਿੱਚ।
ਜੀ। ਅੱਛਾ। ਹੂੰ ਹੂੰ ਹੂੰ
ਜਿੱਦਾਂ ਸਿੱਧਵਾਂ ਕਨਾਲ ਦੀ ਜਸਪਾਲ ਬਾਂਗਰ ਹੈ, ਜਸਪਾਲ ਬਾਂਗਰ GLADA 'ਚ ਆਉਂਦਾ ਤੇ ਜਸਪਾਲ ਬਾਂਗਰ ਦਾ ਇੱਕ ਕੁਛ ਹਿੱਸਾ ਜਿਹੜਾ ਲੁਹਾਰੇ ਵਾਲਾ ਉਹ ਕਾਰਪੋਰੇਸ਼ਨ ਦੇ ਵਿੱਚ ਆ ਜਾਂਦਾ।
ਜੀ। ਹੂੰ ਠੀਕ ਹੈ।
ਹੁਣ ਉਹ ਇਹ ਕਹਿੰਦੇ ਨੇ ਕਿ ਜਿਹੜਾ ਤਾਂ ਕਾਰਪੋਰੇਸ਼ਨ 'ਚ ਆਉਂਦਾ ਉੱਥੇ ਤਾਂ ਕੋਈ ਰੂਲ ਨਹੀਂ ਹੈ। ਉੱਥੇ ਇੱਕ ਬਹੁਤ ਬੜੀ ਹੁਣ ਕਮਰਸ਼ੀਅਲ ਪ੍ਰੋਜੈਕਟ ਬਣਿਆ ਅਤੇ ਉਹ ਬਿਲਕੁਲ ਨਹਿਰ ਦੇ ਉੱਪਰ ਬਣਿਆ, ਔਰ ਲੇਕਿਨ GLADA ਵਾਲੇ ਕਹਿੰਦੇ ਕਿ ਤੁਸੀਂ ਇੱਕ ਸੌ ਵੀਹ ਫੁੱਟ ਛੱਡੋ, ਜਦ ਕਿ ਪੋਜੀਸ਼ਨ ਇਹ ਹੈ ਕਿ ਰੋਡ ਇੱਕੋ ਹੀ ਹੈ, ਇੱਕੋ ਹੀ ਸੜਕ ਹੈ।
ਜੀ। ਹੂੰ ਹੂੰ ਜਦਕਿ ਰੋਡ ਇੱਕੋ ਹੀ ਹੈ। ਹੂੰ
ਜੇ ਇੱਦਾਂ ਕਿੱਦਾਂ ਹੋ ਸਕਦਾ ਕਿ ਇੱਕ ਸੌ ਫੁੱਟ ਦੀ ਰੋਡ ਬਣਨੀ ਹੋਵੇ ਤਾਂ ਬਚਾ ਲਓ ਉਹ ਕਿਤੇ ਵੀਹ ਫੁੱਟ ਹੋਏਗੀ ਤਾਂ ਕਿਤੇ ਸੌ ਫੁੱਟ ਹੋਏਗੀ, ਇਹ ਤਾਂ ਪੋਸੀਬਿਲਿਟੀ ਹੈ ਨਹੀਂ।
ਹੂੰ ਹੂੰ ਹੂੰ
ਨਾ ਹੀ ਦੋ ਰੂਲਸ ਨੇ। ਇਹ ਤਾਂ ਹੈ ਕਿ ਜਾਂ ਤਾਂ GLADA ਮਿਸਗਾਈਡ ਕਰ ਰਿਹਾ ਅਤੇ ਜਾਂ ਕਾਰਪੋਰੇਸ਼ਨ ਮਿਸਗਾਈਡ ਕਰ ਰਹੀ ਹੈ।
ਹੂੰ
ਕੋਈ ਆਪਸ ਦੇ ਵਿੱਚ ਇਹਨਾਂ ਦੇ ਪੈਰਿਟੀ ਨਹੀਂ। ਅਸੀਂ ਉੱਧਰ ਜਾਂਦੇ ਹਾਂ, ਉਹ ਕਹਿੰਦੇ ਜੀ ਸਾਡੇ ਕੋਲ ਕੋਈ ਰੂਲਸ ਨਹੀਂ ਹੈ, ਤੁਹਾਡਾ GLADA ਕੋਲ ਆਉਂਦੀ ਹੈ ਜ਼ਮੀਨ, ਤੁਸੀਂ GLADA ਨੂੰ ਪੁੱਛੋ।
ਹੂੰ
ਅਤੇ GLADA ਵਾਲੇ ਕਹਿੰਦੇ ਕਿ ਤੁਸੀਂ ਇੱਕ ਸੌ ਵੀਹ ਫੁੱਟ ਛੱਡੋ। ਜਦੋਂ ਉਹਨਾਂ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਬਈ ਉੱਥੇ ਜਿਹੜੇ ਪ੍ਰੋਜੈਕਟ ਬਣ ਰਹੇ ਨੇ ਬੜੇ ਬੜੇ, ਜਿਹੜੇ ਕਿ ਅੱਜ ਸੌ ਸੌ ਦੋ ਦੋ ਸੌ ਕਰੋੜ ਦੇ ਪ੍ਰੋਜੈਕਟ ਨੇ, ਉਹ ਸਾਰੇ ਹੀ ਨਹਿਰ ਤੋਂ ਹਾਰਡਲੀ ਵੀਹ ਫੁੱਟ ਵੀ ਨਹੀਂ ਹੈ ਜਿਹੜਾ ਉਹਨਾਂ ਨੇ ਰਸਤਾ ਛੱਡਿਆ।
ਹੂੰ ਹੂੰ ਜੀ।
ਅਤੇ ਇਸ ਕਰਕੇ ਫਿਰ ਉਹ ਇਹ ਹਾਲਾਤਾਂ ਦੇ ਵਿੱਚ ਬੜਾ ਇੱਕ ਟੈਕਨੀਕਲੀ ਪ੍ਰੋਬਲਮ ਆਈ ਪਈ ਹੈ ਕਿ ਇਕੱਲੀ ਸਾਡੀ ਜ਼ਮੀਨ ਨਹੀਂ ਹੈ, ਘੱਟੋ ਘੱਟ ਉੱਥੇ ਹਜ਼ਾਰ ਏਕੜ ਜ਼ਮੀਨ ਲੋਕਾਂ ਦੀ ਹੋਏਗੀ, ਜਿਹੜਾ ਇੱਕ ਕਿਨਾਰੇ ਤੋਂ ਲੈ ਕੇ ਅਸੀਂ ਦੋਰਾਹੇ ਤੱਕ ਦੇਖ ਲਈਏ ਤਾਂ ਉਹ ਸਾਰੀ ਜ਼ਮੀਨ ਹੀ ਬਰਬਾਦ ਹੋ ਜਾਣੀ।
ਹੂੰ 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 ਜਿਹੜੇ ਪ੍ਰੋਜੈਕਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਕਾਰਪੋਰੇਸ਼ਨ ਦੇ ਅਧੀਨ ਆਉਂਦਾ?
ਉਹ ਕਾਰਪੋਰੇਸ਼ਨ ਦੇ ਅਧੀਨ ਆਉਂਦਾ ਹੈ, ਕਾਰਪੋਰੇਸ਼ਨ ਦੇ ਅਧੀਨ ਕਮਰਸ਼ੀਅਲ ਪ੍ਰੋਜੈਕਟ ਆਇਆ, ਪਿੱਛੇ ਉਹਨਾਂ ਨੇ ਪੁਲ ਵੀ ਬਣਾਇਆ, ਬੜਾ ਅੱਛਾ ਕਮਰਸ਼ੀਅਲ ਸਾਈਟ ਬਣ ਰਹੀ ਹੈ ਔਰ ਇਨਵੈਸਟ ਪੰਜਾਬ 'ਚ ਬਣਦੀ ਪਈ ਹੈ।
ਠੀਕ ਹੈ। ਹੂੰ ਹੂੰ ਜੀ।
ਲੇਕਿਨ ਜਿਹੜੀ ਉਹ ਸਾਈਟ ਦੀ ਸੜਕ ਹੈ ਉਹ ਸਿਰਫ ਵੀਹ ਫੁੱਟ ਹੈ।
ਹੂੰ ਹੂੰ
ਅਸੀਂ ਉਹਨਾਂ ਨੂੰ ਕਿਹਾ ਕਿ ਜੇ ਇੱਥੇ ਸੜਕ ਬਣੇਗੀ, ਦੇਖੋ ਹੁਣ ਤੁਸੀਂ ਜਿਹੜੀ ਰਾਈਟ ਹੈਂਡ ਸਾਈਡ 'ਤੇ ਰੋਡ ਬਣੀ ਹੈ, ਜਿਹੜੀ ਪੱਕੀ ਰੋਡ ਜਿਹਨੂੰ ਆਪਾਂ ਸਾਊਥ ਸਿਟੀ ਆਦਿ ਕਹਿ ਦਿੰਦੇ ਹਾਂ, ਉਹ ਥਰੂ ਆਊਟ ਸਾਊਥ ਸਿਟੀ ਜਾਂਦੀ ਹੈ।
ਜੀ ਜੀ।
ਉਹ ਦੋਰਾਹੇ ਤੋਂ ਸ਼ੁਰੂ ਹੋ ਜਾਂਦੀ ਹੈ, ਦੋਰਾਹੇ ਤੋਂ ਸੌ ਫੁੱਟ ਦੀ ਸੌ ਫੁੱਟ ਜਿਹੜੀ ਰੋਡ ਹੈ ਉਹ ਲਾਡੋਵਾਲ ਤੱਕ ਉਹਨਾਂ ਦੀ ਪਲੈਨਿੰਗ ਹੋਈ ਹੈ।
ਬਿਲਕੁਲ।
ਇੱਧਰ ਤਾਂ ਜਿਹੜਾ ਜਿਹੜਾ ਕਾਰਪੋਰੇਸ਼ਨ ਵਾਲਾ ਪੋਰਸ਼ਨ ਹੈ ਉੱਥੇ ਤਾਂ ਕੋਈ ਪਲੈਨਿੰਗ ਹੀ ਨਹੀਂ।
ਹੂੰ
ਮੰਨ ਲਓ ਇੱਕ ਸੜਕ ਅਸੀਂ ਦੋਰਾਹੇ ਤੋਂ ਸ਼ੁਰੂ ਕਰ ਲਈ, ਉਸ ਤੋਂ ਤਿੰਨ ਕਿਲੋਮੀਟਰ ਤੋਂ ਬਾਅਦ ਕਾਰਪੋਰੇਸ਼ਨ ਆ ਜਾਣੀ ਹੈ, ਜਿਹੜੀ ਕਿ ਵੀਹ ਫੁੱਟ 'ਤੇ ਕੰਸਟਰਕਸ਼ਨ ਕਰਾ ਰਹੀ ਹੈ।
ਜੀ।
ਉਹ ਜਦੋਂ ਤੁਸੀਂ ਅੱਗੇ ਚਲੇ ਜਾਓਗੇ ਮਾਡਲ ਟਾਊਨ ਦਾ ਏਰੀਆ ਆ ਜਾਂਦਾ, ਉੱਥੇ ਫਿਰ ਥੋੜ੍ਹੀ ਜਿਹੀ ਵਾਈਡਰ ਹੈ ਕਿਉਂਕਿ ਗ੍ਰੀਨ ਬੈਲਟ ਬਣੀ ਹੋਈ ਹੈ ਉੱਥੇ ਅਤੇ ਉੱਥੇ ਜ਼ਮੀਨ ਛੱਡੀ ਹੋਈ ਹੈ।
ਹੂੰ ਜੀ ਜੀ।
ਇਸ ਕਰਕੇ ਅਸੀਂ ਇਹਨਾਂ ਨੂੰ ਇਹ ਰਿਕੁਐਸਟ। ਦੂਸਰੀ ਗੱਲ ਇਹ ਹੈ ਕਿ ਕੋਈ ਵੀ ਜ਼ਮੀਨ ਕਿਸੇ ਪ੍ਰੋਜੈਕਟ ਵਾਸਤੇ ਗੌਰਮੈਂਟ ਐਕਵਾਇਰ ਕਰਦੀ ਹੈ ਤਾਂ ਉਹਦਾ ਕੋਈ ਪੈਸਾ ਮਿਲਦਾ ਹੈ ਕਿ ਤੁਸੀਂ ਸੜਕ ਬਣਾਉਣੀ ਹੈ, ਸੜਕ ਚੌੜੀ ਕਰਨੀ ਹੈ ਤਾਂ ਤੁਸੀਂ ਜ਼ਮੀਨ ਛੱਡਣੀ ਹੈ।
ਹੂੰ
ਅੱਜ ਉਹ ਘੱਟੋ ਘੱਟ ਕਰੋੜਾਂ 'ਚ ਜ਼ਮੀਨ ਹੈ ਜਿਹੜੀ ਛੱਡਣੀ ਪੈਣੀ ਹੈ, ਲੇਕਿਨ ਉਹਦਾ ਕੋਈ ਮੁਆਵਜ਼ਾ ਸਾਨੂੰ ਨਹੀਂ ਮਿਲਣਾ, ਕਿਉਂਕਿ ਕਾਰਨ ਇਹ ਹੈ ਕਿ ਉਹ ਕਹਿੰਦੇ ਜੀ ਮਾਸਟਰ ਪਲਾਨ ਦੀ ਪਲੈਨਿੰਗ ਦੇ ਵਿੱਚ ਹੈ, ਇਹ ਤੁਹਾਨੂੰ ਜ਼ਮੀਨ ਛੱਡ ਕੇ ਬਣਾਉਣੀ ਪਏਗੀ।
ਹੂੰ
ਜ਼ਮੀਨ ਸਾਡੇ ਨਾਮ 'ਤੇ ਹੈ, ਜ਼ਮੀਨ ਰਜਿਸਟਰੀ ਸਾਡੇ ਨਾਮ 'ਤੇ ਪਈ ਹੈ, ਲੇਕਿਨ ਉਹ ਜ਼ਮੀਨ ਜਿਹੜੀ ਹੈ ਉਹ ਬਿਲਕੁਲ ਅਸੀਂ ਉੱਥੇ ਕੁਛ ਵੀ ਕੰਸਟਰਕਸ਼ਨ ਨਹੀਂ ਕਰ ਪਾਵਾਂਗੇ, ਨਾ ਉਹਦਾ ਕੋਈ ਮੁਆਵਜ਼ਾ ਮਿਲੇਗਾ।
ਜੀ। ਹਾਂ।
ਇਸ ਕਰਕੇ ਇਹ ਜਿਹੜੇ ਦੋ ਰੂਲਸ ਨੇ, ਅੱਜ ਪੰਜਾਬ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਬਹੁਤ ਮਿਹਨਤ ਕਰ ਰਹੇ ਨੇ ਸਾਡੇ ਮੁੱਖ ਮੰਤਰੀ ਵੀ ਅਤੇ ਇੰਡਸਟਰੀ ਮਿਨਿਸਟਰ ਵੀ ਕਿ ਪੰਜਾਬ 'ਚ ਇੰਡਸਟਰੀ ਪ੍ਰਫੁੱਲਤ ਹੋਵੇ, ਲੇਕਿਨ ਜੇ ਇੱਦਾਂ ਦੇ ਰੂਲਸ ਬਣਨਗੇ ਕਿ ਸੌ ਫੁੱਟ GLADA ਕਹੇਗਾ ਛੱਡ ਦੇ, ਜਦ ਕਿ ਉੱਥੇ ਕੋਈ ਪ੍ਰੋਵੀਜ਼ਨ ਹੀ ਨਹੀਂ।
ਹੂੰ ਹੂੰ
ਅੱਜ
ਨਹੀਂ, ਫਿਰ ਦੋਹਰਾ ਮਾਪਦੰਡ ਕਿਉਂ ਹੈ ਵੀ ਕਾਰਪੋਰੇਸ਼ਨ ਹੋਰ?
ਇਹ ਦੋਹਰਾ ਮਾਪਦੰਡ ਦੋਹਰਾ ਮਾਪਦੰਡ ਇਸ ਕਰਕੇ ਹੈ ਜੀ ਕਿ ਕੋਈ ਇਹਨਾਂ ਦੀ ਆਪਸ ਦੇ ਵਿੱਚ ਤਾਲਮੇਲ ਨਹੀਂ ਹੈ।
ਹੂੰ
ਔਰ ਦੂਜੀ ਗੱਲ ਹੈ ਕਿ ਜਿਹਦਾ ਜਿਹਦਾ ਅਫਸਰ ਨੂੰ ਪੈਸੇ ਮਿਲ ਜਾਂਦੇ ਨੇ ਉਹ ਉੱਧਰ ਦੇ ਕੰਮ ਕਰ ਲੈਂਦੇ, ਸਾਫ਼ ਗੱਲ ਹੈ।
ਹੂੰ
ਕਿਉਂਕਿ ਅਸੀਂ ਦੇਣੇ ਨਹੀਂ, ਉਹਨਾਂ ਨੂੰ ਪਤਾ ਸਾਡੇ ਸੁਭਾਅ ਦਾ ਕਿ ਸਾਡੇ ਤੋਂ ਕੁਝ ਮਿਲਣ ਨੂੰ ਨਹੀਂ ਹੈ।
ਹੂੰ ਹੂੰ
ਇਸ ਕਰਕੇ ਹੋ ਸਕਦਾ ਸਾਨੂੰ ਇੱਕ ਸੌ ਵੀਹ ਫੁੱਟ ਦਾ।
ਤੁਸੀਂ ਕੋਈ ਕਾਗਜ਼ ਕਢਾਉਣ ਦੀ ਕੋਸ਼ਿਸ਼ ਕੀਤੀ ਹੈ ਕੋਈ, ਜਿਸ ਤਰ੍ਹਾਂ GLADA ਦਾ ਕੋਈ ਕਾਗਜ਼, ਕੋਈ ਕਾਰਪੋਰੇਸ਼ਨ ਦਾ?
ਅਸੀਂ ਅਸੀਂ ਗੱਲ ਕੀਤੀ ਹੈ, ਨਹੀਂ, ਅਸੀਂ ਅਸੀਂ ਮਾਸਟਰ ਪਲਾਨ ਦੇਖਿਆ। ਮਾਸਟਰ ਪਲਾਨ ਦੇ ਵਿੱਚ ਇੱਕ ਉਹਨਾਂ ਨੇ ਕਿਹਾ ਹੋਇਆ ਕਿ ਸੌ ਫੁੱਟ ਦੀਆਂ ਰੋਡਸ ਬਣਨਗੀਆਂ, ਉਹਦੇ 'ਚ ਲਿਖਿਆ ਹੋਇਆ ਜ਼ਰੂਰ, ਉੱਤੇ ਡੇਢ ਸੌ ਫੁੱਟ ਸੜਕ ਦਾ ਵੀ ਜ਼ਿਕਰ ਹੈ ਕਿ ਡੇਢ ਸੌ ਫੁੱਟ ਦੀਆਂ ਵੀ ਸੜਕਾਂ ਇਹਦੇ ਵਿੱਚ ਬਣਾਈਆਂ ਜਾਣਗੀਆਂ।
ਜੀ। ਠੀਕ ਹੈ।
ਲੇਕਿਨ ਇਹ ਮਾਸਟਰ ਪਲਾਨ ਨੂੰ ਵੀਹ ਸਾਲ ਹੋ ਗਏ ਬਣੇ ਨੂੰ, ਦੋ ਹਜ਼ਾਰ ਸੱਤ 'ਚ ਇੰਪਲੀਮੈਂਟ ਹੋ ਗਿਆ ਸੀ, ਦੋ ਹਜ਼ਾਰ ਪੰਜ 'ਚ ਇਹ ਫਾਈਨਲਾਈਜ਼ ਹੋ ਗਿਆ ਸੀ।
ਹੂੰ
ਅੱਜ ਵੀਹ ਸਾਲ ਤੋਂ ਜੇ ਕੋਈ ਸੜਕ ਨਹੀਂ ਬਣੀ ਤੇ ਇਹ ਇੱਕ ਬੇਵਕੂਫੀ ਵਾਲੀ ਕੰਮ ਹੈ ਕਿ ਅਸੀਂ ਉਹ ਜ਼ਮੀਨਾਂ ਛੱਡ ਕੇ ਪਿੱਛੇ ਬੈਠ ਜਾਈਏ।
ਹੂੰ
ਅੱਜ ਇੰਡਸਟਰੀ ਵਾਸਤੇ ਪਹਿਲਾਂ ਜ਼ਮੀਨਾਂ ਨਹੀਂ ਹੈ। ਮਿਕਸ ਲੈਂਡ ਯੂਜ਼ ਦੀ ਇੰਡਸਟਰੀ ਨੂੰ ਕੱਢਣ ਵਾਸਤੇ ਸਾਨੂੰ ਐਟਲੀਸਟ ਘੱਟੋ ਘੱਟ ਦਸ ਹਜ਼ਾਰ ਏਕੜ ਜ਼ਮੀਨ ਚਾਹੀਦੀ ਹੈ, ਤਾਂ ਅਸੀਂ ਉਹ ਇੰਡਸਟਰੀ ਨੂੰ, ਛੋਟੀ ਛੋਟੀ ਇੰਡਸਟਰੀ ਨੂੰ ਬਾਹਰ ਕੱਢ ਸਕਾਂਗੇ।
ਹੂੰ ਹੂੰ ਹੂੰ
ਔਰ ਜਿਹੜੀਆਂ ਜ਼ਮੀਨਾਂ ਪਈਆਂ ਨੇ ਉਹਨਾਂ ਨੂੰ ਛੁਡਾਇਆ ਜਾ ਰਿਹਾ ਕਿ ਤੁਸੀਂ ਉੱਥੇ ਫੈਕਟਰੀਆਂ ਨਹੀਂ ਲਾ ਸਕਦੇ, ਜ਼ਮੀਨਾਂ ਛੱਡ ਕੇ ਬੈਠ ਜਾਓ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਸੀ ਕਿ ਤੁਸੀਂ ਸਾਨੂੰ ਕੰਸਟਰਕਸ਼ਨ ਕਰ ਲੈਣ ਦਿਓ, ਸਾਡੇ ਤੋਂ ਅੰਡਰਟੇਕਿੰਗ ਲੈ ਲਓ, ਕੱਲ੍ਹ ਨੂੰ ਅਸੀਂ ਉੱਥੇ ਇੱਦਾਂ ਦਾ ਟੈਂਪਰੇਰੀ ਸਟਰਕਚਰ ਬਣਾ ਦਾਂਗੇ ਤਾਂ ਕਿ ਕੱਲ੍ਹ ਨੂੰ ਸੜਕ ਬਣਨੀ ਪਵੇ ਤਾਂ ਅਸੀਂ ਛੱਡ ਦਾਂਗੇ।
ਹੂੰ ਜੀ। ਹੂੰ
ਉਹ ਕਹਿੰਦੇ ਨਹੀਂ ਜੀ, ਬਿਲਕੁਲ ਤੁਹਾਡਾ ਨਕਸ਼ਾ ਹੀ ਨਹੀਂ ਪਾਸ ਹੋਣਾ, ਤੁਸੀਂ ਜਦ ਤੱਕ ਆਪਣੀ ਕੰਧ ਇੱਕ ਸੌ ਵੀਹ ਫੁੱਟ ਪਿੱਛੇ ਨਹੀਂ ਹਟਾ ਕੇ ਬਣਾ ਦਿੰਦੇ ਨਹਿਰ ਤੋਂ, ਉਦੋਂ ਤੱਕ ਤੁਹਾਨੂੰ ਕੋਈ ਪਰਮਿਸ਼ਨ ਨਹੀਂ ਮਿਲ ਸਕਦੀ।
ਹੂੰ ਹੂੰ
ਇਸ ਕਰਕੇ ਜਦ ਕਿ ਦੂਜੇ ਪਾਸੇ ਵੀਹ ਫੁੱਟ ਦੇ ਉੱਪਰ ਬੜੇ ਬੜੇ ਸ਼ੋਰੂਮ ਬਣ ਗਏ, ਇਸ ਕਰਕੇ ਉਹੀ ਗੱਲ ਹੈ।
ਜੀ। ਪਰ ਜੇ ਮਾਸਟਰ ਪਲਾਨ ਆ, ਉਹ ਤਾਂ GLADA ਕਾਰਪੋਰੇਸ਼ਨ ਵਾਸਤੇ, ਸਾਰਿਆਂ ਵਾਸਤੇ ਇੱਕੋ ਹੀ ਹੈ।
ਬਿਲਕੁਲ ਇਹ ਪੂਰੇ ਜੋ ਇਹ ਇਹ ਬਿਲਕੁਲ ਇੱਕ ਇੱਕ ਸ਼ਹਿਰ ਦਾ ਇੱਕ ਮਾਸਟਰ ਪਲਾਨ ਹੁੰਦਾ, ਉਹਦੇ 'ਚ ਲਿਖਿਆ ਹੋਇਆ ਕਿ ਸ਼ਹਿਰ ਨਹਿਰ ਦੇ ਦੋਨੋਂ ਪਾਸੇ ਜੇ ਸੜਕ ਬਣੇਗੀ ਤਾਂ ਧੁਰੋਂ ਧੁਰ ਬਣੇਗੀ। ਇਹ ਨਹੀਂ ਬਣੇਗੀ ਕਿ ਤਿੰਨ ਕਿਲੋਮੀਟਰ ਬਣ ਗਈ, ਫਿਰ ਦੋ ਕਿਲੋਮੀਟਰ ਕਾਰਪੋਰੇਸ਼ਨ ਦੇ ਏਰੀਆ 'ਚ ਨਹੀਂ ਬਣੇਗੀ, ਫਿਰ ਅੱਗੇ ਫਿਰ ਤਿੰਨ ਮੀਟਰ ਕਿਲੋਮੀਟਰ ਖਾਲੀ ਹੈ।
ਹੂੰ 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 ਕਿਉਂਕਿ ਜੇ ਸੌ ਫੁੱਟ ਸੜਕ ਬਣਨੀ ਹੈ ਤਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣਨੀ ਹੈ।
ਇੱਦਾਂ ਦੀ ਤਾਂ ਕੋਈ ਪ੍ਰੋਵੀਜ਼ਨ ਨਹੀਂ ਹੁੰਦੀ। ਲੇਕਿਨ ਸਿਰਫ ਇੱਕ ਗੱਲ ਹੈ ਕਿ ਦੇਖੋ, ਗੱਲ ਇਹ ਹੈ ਕਿ ਬਿਲਕੁਲ ਉੱਥੇ ਹੁਣ ਤੁਸੀਂ ਦੇਖੋ, ਜਿਹੜਾ ਬਹੁਤ ਬੜਾ ਇੱਕ ਆਸਾਰਾਮ ਦਾ ਆਸ਼ਰਮ ਹੈ, ਤੁਸੀਂ ਦੇਖੋ ਵੀ ਨਹਿਰ ਤੋਂ ਵੀਹ ਫੁੱਟ 'ਤੇ ਬਣਿਆ ਹੋਇਆ।
ਹੂੰ ਹੂੰ
ਉਸ ਤੋਂ ਅੱਗੇ ਬਹੁਤ ਫੈਕਟਰੀਆਂ, ਅਕਾਲ ਅਕੈਡਮੀ ਹੈ, ਕਾਲਜ ਬਣਿਆ ਹੋਇਆ ਬੱਚਿਆਂ ਦਾ, ਬਹੁਤ ਬੜੀ ਯੂਨੀਵਰਸਿਟੀ ਬਣੀ ਹੋਈ ਹੈ, ਉਹ ਵੀ ਵੀਹ ਫੁੱਟ 'ਤੇ ਬਣੀ ਹੈ ਨਹਿਰ ਤੋਂ।
ਹੂੰ
ਤੁਸੀਂ ਐਡੀ ਵੱਡੀ ਜਿਹੜੀਆਂ ਬਿਲਡਿੰਗਾਂ ਬਣੀਆਂ ਹੋਈਆਂ, ਉਹਨਾਂ ਨੂੰ ਕਿੱਥੋਂ ਤੋੜ ਦੋਗੇ? ਸਕੂਲ ਕਾਲਜ ਨੇ, ਅਕੈਡਮੀਜ਼ ਨੇ, ਤੁਹਾਡੇ ਧਾਰਮਿਕ ਸੰਸਥਾਨ ਬਣੇ ਹੋਏ ਨੇ, ਬਹੁਤ ਫੈਕਟਰੀਆਂ ਬਣੀਆਂ ਹੋਈਆਂ ਉੱਥੇ, ਔਰ ਕਾਰਪੋਰੇਸ਼ਨ ਨੇ ਫਿਰ ਵੀਹ ਵੀਹ ਫੁੱਟ 'ਤੇ ਸਾਰੀਆਂ ਫੈਕਟਰੀਆਂ ਲਗਾ ਦਿੱਤੀਆਂ।
ਹੂੰ ਹੂੰ ਹੂੰ
ਇਸ ਕਰਕੇ ਸਿੰਗਲ ਰੂਲ ਹੋਣਾ ਚਾਹੀਦਾ, ਜਾਂ ਤਾਂ ਸਾਰਿਆਂ ਵਾਸਤੇ ਵੀਹ ਫੁੱਟ ਹੋਵੇ ਅਤੇ ਜਾਂ ਸਾਰਿਆਂ ਵਾਸਤੇ ਇੱਕ ਸੌ ਵੀਹ ਫੁੱਟ ਹੋਵੇ।
ਹੂੰ
ਇਸ ਕਰਕੇ ਨਹੀਂ ਕਿ ਕਾਰਪੋਰੇਸ਼ਨ ਕਹਿ ਦੇਵੇ ਕਿ ਬਈ ਪੈਸੇ ਮਿਲ ਗਏ ਤੇ ਹੁਣ ਤੁਸੀਂ ਵੀਹ ਫੁੱਟ ਬਣਾ ਲਓ, ਅਤੇ GLADA ਕਹਿ ਦੇ ਕਿ ਅਸੀਂ ਲੈਣੇ ਨਹੀਂ ਅਤੇ ਸਾਨੂੰ ਤੁਸੀਂ ਇੱਕ ਸੌ ਵੀਹ ਫੁੱਟ ਛੱਡੋ।
ਹੂੰ ਹੂੰ
ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਕਿ ਸਾਨੂੰ ਬਹੁਤ ਬੜਾ ਨੁਕਸਾਨ ਹੋ ਰਿਹਾ ਉਸ ਜਗ੍ਹਾ ਦੇ ਵਿੱਚੋਂ, ਕਿਉਂਕਿ ਇੱਕ ਸੌ ਵੀਹ ਫੁੱਟ ਜਗ ਜਗ੍ਹਾ ਛੱਡਣੀ ਅਤੇ ਉਹਦੇ ਵਾਸਤੇ ਕਾਫੀ ਬੜੀ ਜਗ੍ਹਾ ਜਿਹੜੀ ਹੈ ਉਹ ਖਾਲੀ ਰੱਖਣੀ ਪਏਗੀ ਸਾਨੂੰ ਆਪਣੇ ਪ੍ਰੋਜੈਕਟ ਵਾਸਤੇ।
ਹੂੰ ਹੂੰ
ਦੂਜੀ ਗੱਲ ਇਹ ਹੈ ਕਿ ਸਾਨੂੰ ਉਹਦਾ ਕੋਈ ਕੰਪਨਸੇਸ਼ਨ ਨਹੀਂ ਮਿਲਦਾ, ਔਰ ਪੈਰਲਲੀ ਅਸੀਂ ਇਹ ਮਹਿਸੂਸ ਕਰ ਰਹੇ ਹਾਂ ਕਿ ਸਾਨੂੰ ਜਿੱਦਾਂ ਠੱਗਿਆ ਜਾ ਰਿਹਾ ਕਿ ਇੱਕ ਆਰਗੇਨਾਈਜੇਸ਼ਨ ਜਿਹੜੀ ਕਾਰਪੋਰੇਸ਼ਨ ਹੈ ਉਹ ਕਹਿੰਦੀ ਹੈ ਕਿ ਵੀਹ ਫੁੱਟ 'ਤੇ ਬਣਾਓ, ਔਰ GLADA ਕਹਿੰਦੀ ਇੱਕ ਸੌ ਵੀਹ ਫੁੱਟ 'ਤੇ ਬਣਾਓ।
ਹੂੰ ਹੂੰ
ਇਹ ਇੱਦਾਂ ਦੀ ਚੀਜ਼ ਜਿਹੜੀ ਹੈ, ਦੋਹਰੇ ਮਾਪਦੰਡ ਜਿੱਦਾਂ ਤੁਸੀਂ ਕਿਹਾ, ਇਹ ਬਿਲਕੁਲ ਦੋਹਰੇ ਮਾਪਦੰਡ ਨੇ। ਅਸੀਂ ਇਹਦੇ ਖਿਲਾਫ ਸ਼ਾਇਦ ਪੀ I L ਵੀ ਲਗਾਵਾਂਗੇ, ਬਹੁਤ ਜਲਦ ਅਸੀਂ ਕਰ ਰਹੇ ਹਾਂ, ਕਿਉਂਕਿ ਇਹ ਡਿਸਪੈਰਿਟੀ ਜਿਹੜੀ ਹੋ ਰਹੀ ਹੈ GLADA ਅਤੇ ਕਾਰਪੋਰੇਸ਼ਨ ਦੇ ਵਿੱਚ, ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਹੂੰ ਹੂੰ ਹੋਰ ਵੀ ਉੱਥੇ ਕੋਈ ਪ੍ਰੋਜੈਕਟਸ ਬਣ ਰਹੇ ਨੇ? ਕੋਈ ਇੱਕ ਤਾਂ ਬਹੁਤ ਵੱਡਾ ਉੱਥੇ ਕਮਰਸ਼ੀਅਲ ਪ੍ਰੋਜੈਕਟ ਬਣ ਹੀ ਰਿਹਾ।
ਕਾਫੀ ਬੜੀ ਹੈ ਉੱਥੇ ਇੱਕ ਕਮਰਸ਼ੀਅਲ ਪ੍ਰੋਜੈਕਟ ਬਣਿਆ ਹੋਇਆ, ਇੱਕ ਉੱਥੇ ਬਹੁਤ ਬੜੀ ਫੈਕਟਰੀ ਜਿਹੜੀ ਕਈ ਏਕੜ ਦੇ ਵਿੱਚ ਬਣੀ ਹੈ, ਉਹਦਾ ਕਾਫੀ ਹਿੱਸਾ ਜਿਹੜਾ ਉਹ ਨਹਿਰ ਤੋਂ ਸਿਰਫ ਪੰਜਾਹ ਫੁੱਟ 'ਤੇ ਹੈ।
ਹਾਂ। ਹੂੰ ਹੂੰ
ਉੱਥੇ ਕਾਫੀ ਕਈ ਏਕੜਾਂ ਦੇ ਵਿੱਚ ਇੱਕ ਬਹੁਤ ਬੜਾ ਪ੍ਰੋਜੈਕਟ ਹੈ, ਪਲਾਸਟਿਕ ਵੇਸਟ ਦਾ ਉੱਥੇ ਪ੍ਰੋਜੈਕਟ ਹੈ।
ਹੂੰ ਹੂੰ
ਉਹ ਬਾਕੀ ਕੁਝ ਹੋਰ ਫੈਕਟਰੀਆਂ ਵੀ ਉੱਥੇ ਬਣੀਆਂ ਨੇ, ਉਹ ਜਿਹੜੀਆਂ ਜਿਹੜੀਆਂ ਕਿ ਮਾਸਟਰ ਪਲਾਨ ਤੋਂ ਬਾਅਦ ਬਣੀਆਂ ਨੇ।
ਹੂੰ
ਇਹ ਨਹੀਂ ਕਿ ਦੋ ਹਜ਼ਾਰ ਛੇ ਤੋਂ ਪਹਿਲਾਂ ਦੀਆਂ ਨੇ, ਉਹ ਛੇ ਤੋਂ ਬਾਅਦ ਬਣੀਆਂ, ਜਦੋਂ ਮਾਸਟਰ ਪਲਾਨ ਇੰਪਲੀਮੈਂਟ ਹੋਇਆ ਉਹ ਤੋਂ ਬਾਅਦ ਬਣੀਆਂ।
ਹੂੰ ਹੂੰ ਜਿਹੜਾ ਇਹ ਇਨਵੈਸਟ ਪੰਜਾਬ ਦਾ ਇਹ ਸਾਰਾ ਹੈਗਾ, ਉਸ ਦੇ ਵਿੱਚ ਵੀ ਕੋਈ ਡੀਮਡ ਅਪਰੂਵਲ ਵਾਲਾ ਹਿਸਾਬ ਵੀ ਹੈਗਾ?
ਦੇਖੋ, ਡੀਮਡ ਅਪਰੂਵਲ ਇਹਦੇ 'ਚ ਹੁੰਦੀ ਜ਼ਰੂਰ ਹੈ, ਲੇਕਿਨ ਡੀਮਡ ਅਪਰੂਵਲ ਦੀਆਂ ਸ਼ਰਤਾਂ ਨਹੀਂ ਬਦਲੀਆਂ ਜਾ ਸਕਦੀਆਂ।
ਹੂੰ ਹੂੰ
ਡੀਮਡ ਅਪਰੂਵਲ ਤੇ ਇਹ ਹੈ ਕਿ ਜੇ ਕੋਈ ਮਾਸਟਰ ਪਲਾਨ ਦੇ ਵਿੱਚ ਕੋਈ ਪ੍ਰੋਵੀਜ਼ਨਸ ਨੇ, ਮੰਨ ਲਓ ਇਹ ਕਹਿ ਰਹੇ ਨੇ ਕਿ ਸੌ ਫੁੱਟ ਦੀ ਸੜਕ ਹੈ, ਵੀਹ ਫੁੱਟ ਜਿਹੜਾ ਹੈਗਾ ਉਹ ਤੁਸੀਂ ਉਹਦੇ ਵਾਸਤੇ ਛੱਡਣਾ ਪਏਗਾ, ਜਿਹੜਾ ਕਿ ਰੂਲ ਹੈ ਡਿਪਾਰਟਮੈਂਟ ਆਫ ਫੈਕਟਰੀਜ਼ ਦਾ ਕਿ ਤੁਸੀਂ ਕੰਸਟਰਕਸ਼ਨ ਕਰਨੀ ਹੈ ਤੇ ਉਹਦੇ ਆਸ-ਪਾਸ ਜਿਹੜੀ ਹੈ ਫਾਇਰ ਟੈਂਡਰ ਜਿਹੜੀ ਉਹ ਘੁੰਮਣੀ ਚਾਹੀਦੀ ਹੈ ਤੇ ਵੀਹ ਫੁੱਟ ਉਹਦੇ ਵਾਸਤੇ ਛੱਡੀ ਜਾਂਦੀ ਹੈ।
ਹੂੰ ਹੂੰ ਹੂੰ
ਤਾਂ ਇੱਕ ਸੌ ਵੀਹ ਫੁੱਟ ਜੇ ਰੂਲ ਹੈ ਤਾਂ ਸਾਰਿਆਂ ਵਾਸਤੇ ਹੋਣਾ ਚਾਹੀਦਾ।
ਹੂੰ
ਇਨਵੈਸਟ ਪੰਜਾਬ ਦਾ ਇਹ ਨਹੀਂ। ਹਾਂ, ਇਨਵੈਸਟ ਪੰਜਾਬ 'ਚ ਇੱਕ ਚੀਜ਼ ਜ਼ਰੂਰ ਹੈ ਕਿ ਤੁਸੀਂ ਪ੍ਰੋਜੈਕਟ ਅੱਜ ਸ਼ੁਰੂ ਕਰ ਲਓ ਤੇ ਤਿੰਨ ਸਾਲ ਬਾਅਦ ਜਾ ਕੇ ਤੁਸੀਂ ਸਾਰੇ ਡਾਕੂਮੈਂਟੇਸ਼ਨਸ ਆਪਣੀ ਪੂਰੀ ਕਰ ਸਕਦੇ ਹੋ।
ਜੀ।
ਉਹ ਇੱਕ ਰਿਲੈਕਸੇਸ਼ਨ ਕਿਉਂਕਿ ਰਾਜਸਥਾਨ ਸਰਕਾਰ ਨੇ ਦਿੱਤੀ ਸੀ ਪਾਲਿਸੀ ਦੇ ਵਿੱਚ ਤੇ ਪੰਜਾਬ ਸਰਕਾਰ ਨੇ ਵੀ ਦੇ ਦਿੱਤੀ ਕਿ ਕਈ ਵਾਰ ਕੀ ਹੁੰਦਾ ਕਿ ਡਿਪਾਰਟਮੈਂਟਾਂ ਦਾ ਕੰਮ ਸਲੋ ਚੱਲਦਾ ਔਰ ਕੰਸਟਰਕਸ਼ਨ ਕਰਨੀ ਹੁੰਦੀ ਹੈ, ਤੇ ਉਹਦੇ 'ਚ ਇਹ ਹੋ ਗਿਆ ਸੀ ਕਿ ਤੁਸੀਂ ਆਪਣੀਆਂ ਸਾਰੀਆਂ ਜਿਹੜੀਆਂ ਡੀਮਡ ਅਪਰੂਵਲਸ ਲੈ ਲਓ ਤੇ ਤੁਹਾਡੀ ਇੰਸਪੈਕਸ਼ਨ ਜਾਂ ਬਾਕੀ ਚੀਜ਼ਾਂ ਜਿਹੜੀਆਂ ਤਿੰਨ ਸਾਲ ਬਾਅਦ ਹੋਣਗੀਆਂ।
ਹੂੰ ਹੂੰ ਹੂੰ
ਇਹ ਵੀ ਹੋ ਸਕਦਾ ਕਿ ਉਹਨਾਂ ਨੂੰ ਅਪਰੂਵਲਸ ਹੀ ਨਾ ਮਿਲੀਆਂ ਹੋਣ ਤੇ ਉਹਨਾਂ ਨੇ ਅਲਟੀਮੇਟਲੀ ਕੰਸਟਰਕਸ਼ਨਸ ਕਰ ਦਿੱਤੀਆਂ ਹੋਣ। ਇਹ ਕੋਈ ਬੜੀ, ਦੇਖੋ ਗੱਲ ਹੈ, ਸਾਡਾ ਕਿਸੇ ਪ੍ਰੋਜੈਕਟ ਦੇ ਖਿਲਾਫ ਕੋਈ ਮਨ ਨਹੀਂ ਹੈ।
ਹੂੰ ਹੂੰ
ਦੇਖੋ, ਅਸੀਂ ਕਹਿੰਦੇ ਵੀ ਬੜੇ ਅੱਛਾ ਕੋਈ ਕਮਰਸ਼ੀਅਲ ਪ੍ਰੋਜੈਕਟ ਆਉਂਦਾ ਇਨਵੈਸਟ ਪੰਜਾਬ 'ਚ, ਇੰਡਸਟਰੀਅਲ ਪ੍ਰੋਜੈਕਟ ਆਉਂਦਾ, ਵੀ welcome that, ਇਹ ਸਾਡਾ ਕਲੀਅਰ ਹੈ।
ਹੂੰ
ਲੇਕਿਨ ਦੋ ਰੂਲਸ ਦੋ ਆਰਗੇਨਾਈਜੇਸ਼ਨਾਂ ਦੇ ਜਿਹੜੇ ਨੇ, that is ਅਨਟੋਲਰੇਬਲ, ਬਿਲਕੁਲ ਨਹੀਂ।
ਹੂੰ
ਕਾਰਨ ਇਹ ਹੈ ਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਉਸ ਪ੍ਰੋਜੈਕਟ ਨੂੰ ਵੀਹ ਫੁੱਟ ਤੇ ਬਣਾਉਣ ਦੀ ਪਰਮਿਸ਼ਨ ਔਰ ਸਾਡੇ ਪ੍ਰੋਜੈਕਟ ਨੂੰ ਇੱਕ ਸੌ ਵੀਹ ਫੁੱਟ ਤੇ।
ਹੂੰ ਤੁਹਾਨੂੰ ਲੱਗਦਾ ਕਿ ਜਿਹੜਾ ਉਹ ਪ੍ਰੋਜੈਕਟ ਚੱਲ ਰਿਹਾ ਉਸ ਮਤਲਬ ਤੁਸੀਂ ਸ਼ੰਕਾ ਜਤਾ ਰਹੇ ਹੋ ਕਿ ਉਹ ਅਪਰੂਵਡ ਨਹੀਂ ਹੈਗਾ?
ਨਹੀਂ, ਮੈਂ ਨਹੀਂ ਕਹਿੰਦਾ ਅਪਰੂਵ ਨਹੀਂ ਹੈ।
ਹਾਂ
ਮੈਂ ਇਸ ਗੱਲ ਨੂੰ ਬਿਲਕੁਲ ਨਹੀਂ ਕਹਿ ਰਿਹਾ ਕਿ ਅਪਰੂਵ ਨਹੀਂ ਹੈ।
ਹਾਂ
ਮੈਂ ਇਹ ਕਹਿਣਾ ਪਿਆ ਕਿ ਇੱਕ ਮਾਸਟਰ ਪਲਾਨ ਹੈ, ਇੱਕ ਮਾਸਟਰ ਪਲਾਨ ਦੇ ਵਿੱਚ ਦੋ ਰੂਲਸ ਨਹੀਂ ਹੋ ਸਕਦੇ।
ਹੂੰ ਹੂੰ
ਹੋ ਸਕਦਾ ਉਹ ਸਾਨੂੰ ਗਲਤ ਕਹਿ ਰਹੇ ਹੋਣ, ਕਿਉਂਕਿ ਜਿਹੜੇ ਜਿਨ੍ਹਾਂ ਨੇ ਜਿਹੜੇ ਡਿਪਾਰਟਮੈਂਟ ਨੇ ਸਾਨੂੰ ਕਿਹਾ ਕਿ ਤੁਸੀਂ ਇੱਕ ਸੌ ਵੀਹ ਫੁੱਟ ਛੱਡਣੀ ਹੈ, ਅਸੀਂ ਤਾਂ ਇਹ ਸਮਝਦੇ ਕਿ ਸ਼ਾਇਦ ਉਹ ਸਾਨੂੰ ਸਾਡੇ ਨਾਲ ਗਲਤ ਕਰ ਰਹੇ, ਕਿਉਂਕਿ ਉਹਨਾਂ ਨੇ ਕਿਹਾ ਕਿ ਨਹਿਰ ਦੇ ਕਿਨਾਰੇ ਤੋਂ ਇੱਕ ਸੌ ਵੀਹ ਫੁੱਟ ਜ਼ਮੀਨ ਨਾਪ ਲਓ, ਉਸ ਤੋਂ ਬਾਅਦ ਆਪਣਾ ਪ੍ਰੋਜੈਕਟ ਸ਼ੁਰੂ ਕਰੋ।
ਜੀ। ਹੂੰ ਠੀਕ ਹੈ।
ਅਸੀਂ ਨਹੀਂ ਕਹਿ ਰਹੇ ਕਿ ਇਹ ਉਹਨਾਂ ਦਾ ਪ੍ਰੋਜੈਕਟ ਗਲਤ ਹੈ, ਹੋ ਸਕਦਾ ਸਾਡੇ ਨਾਲ GLADA ਧੱਕਾ ਕਰ ਰਹੀ ਹੋਵੇ।
ਹੂੰ ਹੂੰ ਹੂੰ
ਇਸ ਕਰਕੇ ਇਸ ਚੀਜ਼ ਦੀ ਜਿਹੜੀ ਹੈ ਉਹ ਡਿਸਪੈਰਿਟੀ ਨਹੀਂ ਹੋਣੀ ਚਾਹੀਦੀ, ਇਹ ਪੈਰਿਟੀ ਹੋਣੀ ਚਾਹੀਦੀ ਹੈ। ਅਸੀਂ ਬਹੁਤ ਜਲਦ ਪੀ I L ਜਿਹੜੀ ਹੈ ਉਹ ਲਾ ਰਹੇ ਹਾਂ ਕਿ ਜਿੰਨੇ ਵੀ ਪ੍ਰੋਜੈਕਟ ਦੋ ਹਜ਼ਾਰ ਛੇ ਤੋਂ ਬਾਅਦ ਬਣੇ ਨੇ ਮਾਸਟਰ ਪਲਾਨ ਦੀ ਇੰਪਲੀਮੈਂਟੇਸ਼ਨ ਤੋਂ ਬਾਅਦ, ਕੀ ਉਹਨਾਂ ਉਹਨਾਂ ਨੂੰ ਪਰਮਿਸ਼ਨ ਦਿੱਤੀਆਂ ਗਈਆਂ ਨੇ ਕਿ ਸਾਰੇ ਇਲੀਗਲ ਬਣੇ ਨੇ।
ਹੂੰ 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 ਜੀ, ਠੀਕ ਹੈ।
ਇਸ ਕਰਕੇ ਜੇ ਉਹਦੇ ਵਿੱਚ ਜੋ ਵੀ ਉਹਦਾ ਫੈਸਲਾ ਆਏਗਾ, ਉਹਦੇ ਹਿਸਾਬ ਨਾਲ ਫਿਰ ਅਸੀਂ ਆਪਣਾ ਵੀ ਕੰਮ ਸ਼ੁਰੂ ਕਰਾਂਗੇ।
ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਕਾਰਪੋਰੇਸ਼ਨ ਅਤੇ GLADA ਦੇ ਦੋਹਰੇ ਮਾਪਦੰਡ ਚੱਲ ਰਹੇ ਨੇ ਨਹਿਰ ਦੇ ਨਾਲ। ਇੱਕ ਪ੍ਰੋਜੈਕਟ ਤਾਂ ਵੀਹ ਫੁੱਟ ਤੇ ਬਣ ਰਿਹਾ ਤੇ ਇੱਕ ਫੈਕਟਰੀ ਜੇਕਰ ਲਾਣੀ ਹੈ ਤਾਂ ਉਹ ਇੱਕ ਸੌ ਵੀਹ ਫੁੱਟ ਆਪਣੀ ਜ਼ਮੀਨ ਜਿਹੜੀ ਹੈ ਉਹਨਾਂ ਨੂੰ ਛੱਡਣ ਲਈ GLADA ਕਹਿੰਦਾ, ਪਰ ਕਾਰਪੋਰੇਸ਼ਨ ਜਿਹੜਾ ਆ ਉਹ ਵੀਹ ਫੁੱਟ ਦੇ ਉੱਤੇ ਕੰਸਟਰਕਸ਼ਨ ਕਰਵਾ ਰਿਹਾ। ਹੁਣ GLADA ਕੀ ਨਕਸ਼ਾ ਪਾਸ ਕਰਕੇ ਕਾਰਪੋਰੇਸ਼ਨ ਦੀ ਪਰਮਿਸ਼ਨ ਦੇ ਨਾਲ ਉਹ ਵੀਹ ਫੁੱਟ ਤੇ ਕੰਸਟਰਕਸ਼ਨ ਹੋ ਰਹੀ ਹੈ ਜਾਂ ਕਿਸੇ ਨੂੰ ਵੀ ਨਹੀਂ ਪਤਾ ਉਸ ਦਾ ਸੈਟਿੰਗ ਦੇ ਨਾਲ ਹੀ ਉਹ ਕੰਸਟਰਕਸ਼ਨ ਹੋ ਰਹੀ ਹੈ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਤਾਂ ਹੋਰ ਅਪਡੇਟਸ ਨਾਲ ਜੁੜੋ। ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਪਹਿਲਾ, Jan Hetaishi. ਧੰਨਵਾਦ।